ਕੋਈ ਸ਼ੂਗਰ ਦਾ ਮਰੀਜ਼ ਹੋ ਸਕਦਾ, ਕੋਈ ਜੋੜਾਂ ਦਾ ਮਰੀਜ਼ ਹੈ, ਕੋਈ ਕਿਡਨੀ ਦਾ ਮਰੀਜ਼ ਆ, ਕਿਸੇ ਨੂੰ ਲਿਵਰ ਦੀ ਦਿੱਕਤ ਆ, ਕਿਸੇ ਨੂੰ ਚਮੜੀ ਦੇ ਰੋਗ ਨੇ, ਕਿਸੇ ਦੇ ਵਾਲ ਝੜਦੇ ਆ, ਕਿਸੇ ਨੂੰ ਮਾਈਗ੍ਰੇਨ ਦੀ ਦਿੱਕਤ ਆ, ਕੋਈ ਨਸ਼ੇ ਦੇ ਵਿੱਚ ਮਰੀਜ਼ ਹੋਇਆ ਪਿਆ, ਕੋਈ ਡਿਪਰੈਸ਼ਨ ਦੀਆਂ ਗੋਲੀਆਂ ਖਾ ਰਿਹਾ।
ਪੰਜ ਇਸ ਤਰ੍ਹਾਂ ਦੀਆਂ ਗਲਤੀਆਂ ਨੇ ਜਿਹੜੀਆਂ ਅਸੀਂ ਇਸ ਵੇਲੇ ਆਪਣੀ ਕਿਸੇ ਵੀ ਬਿਮਾਰੀ 'ਚ ਕਰ ਸਕਦੇ ਹਾਂ।
ਅਸੀਂ ਸਭ ਤੋਂ ਵੱਡੀ ਗਲਤੀ ਕਰਦੇ ਹਾਂ ਵੀ ਅਸੀਂ ਜੜ੍ਹਾਂ ਦੇ ਉੱਤੇ ਕੰਮ ਨਹੀਂ ਕਰਦੇ, ਅਸੀਂ ਸਿਰਫ ਉੱਪਰਲੇ ਲੈਵਲ ਦੇ ਉੱਤੇ ਦਰਖਤ ਦੀਆਂ ਟਾਹਣੀਆਂ ਛਾਂਗਦੇ ਰਹਿੰਦੇ ਹਾਂ। ਦਰਖਤ ਤੋਂ ਅਸੀਂ ਤੰਗ ਆ, ਪਰ ਅਸੀਂ ਉਹਦੀਆਂ ਟਾਹਣੀਆਂ ਛਾਂਗ ਛਾਂਗ ਕੇ ਸੋਚਦੇ ਵੀ ਲੈ ਵੀ ਦਰਖਤ ਵੱਢਤਾ। ਦਰਖਤ ਵੱਢਿਆ ਉਦੋਂ ਜਾਣਾ ਜਦੋਂ ਇੱਕ ਵੀ ਜੜ ਮਿੱਟੀ 'ਚ ਨਾ ਰਹਿ ਜੇ ਕਿਤੇ, ਨਹੀਂ ਤਾਂ ਪਾਣੀ ਲੱਗਣਾ ਤੇ ਉਹਨੇ ਫੇਰ ਉੱਗ ਆਉਣਾ। ਹੁਣ ਸ਼ੂਗਰ ਵੱਧ ਗਈ, ਸ਼ੂਗਰ ਹੋ ਗਈ, ਸਾਰੇ ਬੰਦੇ ਇਹੀ ਚੱਕਰ 'ਚ ਨੇ। ਸਾਨੂੰ ਇਹੀ ਨਹੀਂ ਪਤਾ ਵੀ ਜੇ ਸਾਡਾ ਲਿਵਰ ਖਰਾਬ ਹੋਇਆ ਤਾਂ ਕਰਕੇ ਸਾਡੀ ਸ਼ੂਗਰ ਵਧੀ ਹੈ।
ਜੇ ਇਹ ਪੰਜ ਗਲਤੀਆਂ ਅਸੀਂ ਨਾ ਕਰੀਏ, ਦਵਾਈਆਂ ਬੰਦ ਹੋ ਸਕਦੀਆਂ ਨੇ?
ਬਿਲਕੁਲ ਹੋ ਸਕਦੀ ਹੈ। ਤੁਹਾਨੂੰ ਸ਼ੂਗਰ ਆ, ਤੁਹਾਨੂੰ ਬੀਪੀ ਦੀ ਦਿੱਕਤ ਆ, ਤੁਹਾਡੇ ਕੋਈ ਵੀ ਦਵਾਈ, ਥਾਇਰਾਇਡ ਦੀ ਦਵਾਈ ਚੱਲਦੀ ਹੋਵੇ, ਸ਼ੂਗਰ ਦੀ ਚੱਲਦੀ ਹੋਵੇ, ਚਮੜੀ ਦੀ ਚੱਲਦੀ, ਜਿਹੜੀ ਮਰਜ਼ੀ ਐਲੋਪੈਥੀ ਦੀ ਦਵਾਈ ਚੱਲਦੀ ਹੋਵੇ, ਜਿਹੜੀ ਮਰਜ਼ੀ ਪੈਥੀ ਦੀ ਤੁਹਾਡੀ ਦਵਾਈ ਚੱਲਦੀ ਹੋਵੇ, ਸਿਰਫ ਇੱਕੋ ਹੀ ਕੰਮ ਕਰਨਾ।
ਜਿਹੜੀ ਮਰਜ਼ੀ ਪੈਥੀ ਦੀ ਚੱਲਦੀ ਹੋਵੇ,
ਰੋਜ਼ਾਨਾ ਤੁਸੀਂ ਸਵੇਰੇ ਉੱਠ ਕੇ ਆਹ 15 ml ਹੈ ਜੀ, ਆਹ ਦਿਖਾ ਦਿਓ ਇੱਥੋਂ,
ਠੀਕ ਹੈ,
ਆਹ 15 ml ਆਪਾਂ ਮਹਾਰਾਜਾ ਸ਼ਾਹੀ ਸ਼ਰਬਤ ਭਰ ਲਿਆ ਜੀ।
ਠੀਕ ਹੈ, ਠੀਕ ਹੈ।
ਔਰ ਤੁਸੀਂ ਇਹਨੂੰ ਇੱਦਾਂ ਡੇਲੀ ਪੀਣਾ। ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਕਹਿੰਦੇ ਹੁੰਦੇ ਵੀ 45 ਦਿਨ ਦਾ ਕੋਰਸ ਹੈ। 45 ਦਿਨ ਦੇ ਕੋਰਸ 'ਚ ਕੀ ਹੈ ਵੀ ਤੁਹਾਡੀਆਂ ਰਿਪੋਰਟਾਂ ਤੁਹਾਨੂੰ ਪਤਾ ਲੱਗ ਜੂ ਵੀ ਰਿਵਰਸ ਹੋਣ ਲੱਗ ਗਈ। ਸੋ ਉਹਨਾਂ ਦੀ HbA1c ਸੀਗੀ, ਉਹਨਾਂ ਦੀ HbA1c ਡਕਾਰ ਆਉਣ ਲੱਗ ਗਈ।
ਨਹੀਂ ਆਉਂਦੇ ਨੇ ਜੀ ਡਕਾਰ ਫਿਰ।
ਇਹ ਨਾਲ ਦੀ ਨਾਲ ਫਿਰ ਰਿਲੀਜ਼ ਕਰਦੀ ਹੈ ਜੀ, ਇਹ ਲਿਵਰ ਦੇ ਪੋਰਸ ਨੂੰ ਖੋਲ ਦਿੰਦੀ ਹੈ, ਤਾਂ ਜਿੰਨੀ ਗੈਸ ਅੰਦਰ ਸਟੋਰਡ ਆ ਫਰੂਕੀ ਜੀ, ਉਹਨੂੰ ਇਹ ਬਾਹਰ ਕੱਢਦੀ ਹੈ।
ਠੀਕ ਠੀਕ ਹੈ।
ਤੁਸੀਂ ਫਰੂਕੀ ਜੀ ਬਚਪਨ ਦੇ ਵਿੱਚ ਕਿੰਨੀਆਂ ਰੋਟੀਆਂ ਖਾਂਦੇ ਸੀਗੇ?
ਉਹ ਬੜੀਆਂ ਖਾ ਜਾਂਦੇ ਸੀ ਜੀ, 3 4 4 5 ਤੱਕ ਖਾ ਜਾਂਦੇ ਸੀ ਅਸੀਂ ਆਰਾਮ ਨਾਲ।
ਫਿਰ ਵੀ ਅੰਦਾਜ਼ਾ ਅੱਜ ਕਿੰਨੀਆਂ ਖਾਂਦੇ ਹੋ ਜੀ?
ਅੱਜ ਅਸੀਂ ਇੱਕ ਜਾਂ ਦੋ ਫੁਲਕੇ।
ਤਾਂ ਕੁਦਰਤ ਨੇ ਆਪਦੀ ਖੁਰਾਕ ਗਰੋਇੰਗ ਏਜ ਦੇ ਵਿੱਚ ਵਧਾ ਲਈ ਸੀ। ਅੱਜ ਉਹਨੂੰ ਗਰੋਥ ਦੀ ਲੋੜ ਨਹੀਂ, ਅੱਜ ਉਹਨੂੰ ਸਿਰਫ ਸਟੇਬਿਲਿਟੀ ਦੀ ਲੋੜ ਆ। ਅਸੀਂ ਦਵਾਈ ਸ਼ੁਰੂ ਕਰਦੇ ਹਾਂ ਥੋੜ੍ਹੇ ਤੋਂ ਤੇ ਵੱਧਦੇ ਜਾਂਦੇ ਹਾਂ, ਤਾਂ ਇਹ ਬਹੁਤ ਵੱਡਾ ਸੰਕੇਤ ਆ।
ਹਾਂਜੀ। ਕਿਆ ਬਾਤ ਨਹੀਂ, ਐਵੇਂ ਕੀ ਹੁੰਦਾ ਜੀ?
ਬੜੇ ਲੋਕ ਅਫੀਮ ਨੂੰ ਦਵਾਈ ਮੰਨਦੇ ਆ, ਉਹ ਕਹਿੰਦੇ ਅਫੀਮ ਤਾਂ ਬਹੁਤ ਵਧੀਆ ਦਵਾਈ ਆ, ਖਾ ਲੈਣੀ ਚਾਹੀਦੀ।
ਹੂੰ
ਸ਼ੁਰੂ ਕਿੱਥੋਂ ਕੀਤੀ ਸੀ? ਕਹਿੰਦੇ ਮਾਚਿਸ ਦੀ ਤੀਲੀ ਪਿੱਛੇ ਲਾ ਕੇ ਪਹਿਲੇ ਦਿਨ ਖਾਧੀ ਹੈ। ਤੇ ਮੈਂ ਕਿਹਾ ਕੀ ਹੋਇਆ ਸੀ? ਕਹਿੰਦੇ ਦਰਦ, ਤਕਲੀਫ, ਜੋੜਾਂ ਦੇ ਦਰਦ ਸਭ ਠੀਕ ਹੋ ਗਏ ਸੀ। 2 ਸਾਲ ਬਾਅਦ ਇਹ ਹਾਲਾਤ ਨੇ ਵੀ ਬੰਟੇ ਨੂੰ ਵੀ 2 ਹਿੱਸਿਆਂ 'ਚ ਤੋੜ ਕੇ ਪਾਣੀ ਦੇ ਨਾਲ ਅੰਦਰ ਲੰਘਾਉਣਾ ਪੈਂਦਾ, ਕਹਿੰਦੇ ਤਾਂ ਜਾ ਕੇ ਕਿਤੇ ਸਰੀਰ ਦੁਖਣੋਂ ਹਟਦਾ।
ਹੂੰ
ਜੇ ਅਸੀਂ ਇਹ ਨਾ ਖਾਈਏ ਤਾਂ ਜਿੰਨਾ ਪਹਿਲਾਂ ਦੁਖਦਾ ਸੀ ਹੁਣ ਉਦੋਂ ਵੀ 100 ਗੁਣਾ ਵੱਧ ਦੁਖਦਾ।
ਮਤਲਬ ਜੇਕਰ ਤੁਹਾਡੀ ਡੋਜ਼ ਲਗਾਤਾਰ ਵੱਧ ਰਹੀ ਹੈ ਤਾਂ ਤੁਸੀਂ ਗਲਤ ਟਰੈਕ ਤੇ ਉੱਤੇ ਹੋ।
ਬਿਲਕੁਲ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਪੰਜ ਇਸ ਤਰ੍ਹਾਂ ਦੀਆਂ ਗਲਤੀਆਂ ਨੇ ਜਿਹੜੀਆਂ ਅਸੀਂ ਇਸ ਵੇਲੇ ਆਪਣੀ ਕਿਸੇ ਵੀ ਬਿਮਾਰੀ 'ਚ ਕਰ ਸਕਦੇ ਹਾਂ ਤੇ ਅਜਿਹੇ ਦੇ ਵਿੱਚ ਬਿਮਾਰੀ ਹੈ ਜਿਹੜੀ ਉਹ ਘਟਣ ਦੀ ਬਜਾਏ, ਦਵਾਈ ਤੁਹਾਨੂੰ ਰਾਹਤ ਦੇਣ ਦੀ ਬਜਾਏ, ਡਾਕਟਰ ਤੁਹਾਡੀ ਬਿਮਾਰੀ ਦਾ ਬੋਝ ਹਲਕਾ ਕਰਨ ਦੀ ਬਜਾਏ ਉਹ ਜ਼ਿਆਦਾ ਬੋਝ ਬਣ ਜਾਂਦੀ ਹੈ। ਕਿਹੜੀਆਂ ਗਲਤੀਆਂ ਨੇ, ਕਿਸ ਤਰੀਕੇ ਨਾਲ ਉਹਨਾਂ ਨੂੰ ਅਸੀਂ ਦਰੁਸਤ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਅਸੀਂ ਆਪਣੀ ਦਵਾਈ ਦਾ ਸਹੀ ਲਾਹਾ ਲੈ ਸਕਦੇ ਹਾਂ, ਸਾਰੀਆਂ ਗੱਲਾਂ ਅਸੀਂ ਕਰਾਂਗੇ ਯੋਧਾ ਸਿੰਘ ਹੋਰਾਂ ਨਾਲ। ਯੋਧਾ ਜੀ, ਇੱਕ ਵਾਰ ਮੁੜ ਤੋਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਹੋ। ਫਰੂਕੀ ਜੀ, ਜਿਹੜੀ ਤੁਸੀਂ ਜ਼ਿਕਰ ਕੀਤਾ ਵੀ ਪੰਜ ਗਲਤੀਆਂ ਨੇ ਜਿਹੜਾ ਇਨਸਾਨ ਕਰਦਾ, ਜਿਹੜਾ ਮਰੀਜ਼ ਆ ਖਾਸ ਕਰਕੇ। ਹੁਣ ਮਰੀਜ਼ ਕਈ ਪ੍ਰਕਾਰ ਦੇ ਨੇ, ਕੋਈ ਸ਼ੂਗਰ ਦਾ ਮਰੀਜ਼ ਹੋ ਸਕਦਾ, ਕੋਈ ਜੋੜਾਂ ਦਾ ਮਰੀਜ਼ ਹੈ, ਕੋਈ ਕਿਡਨੀ ਦਾ ਮਰੀਜ਼ ਆ, ਕਿਸੇ ਨੂੰ ਲਿਵਰ ਦੀ ਦਿੱਕਤ ਆ, ਕਿਸੇ ਨੂੰ ਚਮੜੀ ਦੇ ਰੋਗ ਨੇ, ਕਿਸੇ ਦੇ ਵਾਲ ਝੜਦੇ ਆ, ਕਿਸੇ ਨੂੰ ਮਾਈਗ੍ਰੇਨ ਦੀ ਦਿੱਕਤ ਆ, ਕੋਈ ਨਸ਼ੇ ਦੇ ਵਿੱਚ ਮਰੀਜ਼ ਹੋਇਆ ਪਿਆ, ਕੋਈ ਡਿਪਰੈਸ਼ਨ ਦੀਆਂ ਗੋਲੀਆਂ ਖਾ ਰਿਹਾ। ਹੁਣ ਇਹ ਜਿਹੜੇ ਤਰ੍ਹਾਂ ਤਰ੍ਹਾਂ ਦੇ ਮਰੀਜ਼ ਨੇ, ਇਹਦੇ ਵਿੱਚ ਅਸੀਂ ਇੱਕ ਚੀਜ਼ ਬਹੁਤ ਨਜ਼ਦੀਕੀ ਨਾਲ ਦੇਖੀ ਹੈ ਵੀ ਹਰ ਮਰੀਜ਼ ਇੱਕ ਗਲਤੀ ਜ਼ਰੂਰ ਕਰਦਾ। ਜਿਹੜੀ ਸਭ ਤੋਂ ਪਹਿਲੀ ਗਲਤੀ ਉਹ ਬੰਦਾ ਕਰਦਾ, ਉਹ ਇਹ ਕਰਦਾ ਵੀ ਫਰਜ਼ ਕਰ ਲਓ ਜੇ ਤੁਹਾਨੂੰ ਸ਼ੂਗਰ ਹੋ ਗਈ ਤਾਂ ਸ਼ੂਗਰ ਹੋਈ ਕਿਉਂ? ਉਹ ਜੜ ਦੇ ਉੱਤੇ ਤਾਂ ਕੋਈ ਦਵਾਈ ਲਈ ਨਹੀਂ।
ਨਹੀਂ, ਸ਼ੂਗਰ ਤਾਂ ਸ਼ੂਗਰ ਵੱਧ ਗਈ, ਸ਼ੂਗਰ ਹੋ ਗਈ ਜੀ, ਸਾਡੇ ਲਈ ਤਾਂ ਇਹ ਚੀਜ਼ ਹੈ।
ਬਿਲਕੁਲ ਸਿਆਣੀ ਗੱਲ। ਹੁਣ ਸ਼ੂਗਰ ਵੱਧ ਗਈ, ਸ਼ੂਗਰ ਹੋ ਗਈ, ਸਾਰੇ ਬੰਦੇ ਇਹੀ ਚੱਕਰ 'ਚ ਨੇ ਤੇ ਇਹੀ ਚੀਜ਼ ਕਰਕੇ ਸਾਡਾ ਅੱਜ ਸ਼ੋਸ਼ਣ ਹੋ ਰਿਹਾ।
ਹੂੰ
ਸਾਨੂੰ ਇਹੀ ਨਹੀਂ ਪਤਾ ਵੀ ਜੇ ਸਾਡਾ ਲਿਵਰ ਖਰਾਬ ਹੋਇਆ ਤਾਂ ਕਰਕੇ ਸਾਡੀ ਸ਼ੂਗਰ ਵਧੀ ਆ।
ਹੂੰ
ਜਦੋਂ ਤੱਕ ਸਾਨੂੰ ਇਹੀ ਨਹੀਂ ਪਤਾ ਵੀ ਲਿਵਰ ਖਰਾਬ ਹੋਇਆ ਤਾਂ ਸਾਨੂੰ ਸ਼ੂਗਰ ਹੋਈ ਹੈ, ਤੇ ਅਸੀਂ ਦਵਾਈ ਸਿਰਫ ਸ਼ੂਗਰ ਦੀ ਖਾਈ ਜਾਂਦੇ ਹਾਂ, ਜਿਹੜੀ ਸਾਡੀ ਜੜ ਕਮਜ਼ੋਰ ਹੋਈ ਸੀ, ਜਿਹਦੇ ਕਰਕੇ ਸਾਨੂੰ ਸ਼ੂਗਰ ਹੋਈ ਸੀ, BP ਹੋਇਆ ਸੀ, ਕੋਲੈਸਟਰੋਲ ਹੋਇਆ ਸੀ ਜਾਂ ਹੋਰ ਵੀ ਕੋਈ ਵੀ ਅਨੇਕਾਂ ਬਿਮਾਰੀਆਂ ਨੇ, ਉਹਦੀ ਜੜ ਫੜੀਏ ਆਪਾਂ।
ਹੂੰ
ਡਿਪਰੈਸ਼ਨ ਕਿਸੇ ਬੰਦੇ ਨੂੰ, ਉਹਦੀ ਜੜ ਕੀ ਹੈ ਜੀ? ਹੋ ਸਕਦਾ ਅਗਲੇ ਨੇ ਕਿਸੇ ਦਾ ਕਰਜ਼ਾ ਦੇਣਾ ਹੋਵੇ, ਉਹ ਕਰਜ਼ਾ ਜੇ ਲਾਹ ਦੇਵੇ ਤਾਂ ਉਹਨੂੰ ਡਿਪਰੈਸ਼ਨ ਕੋਈ ਨਹੀਂ। ਸੋ ਇਸ ਲਈ ਜੜ ਜਦੋਂ ਤੱਕ ਨਹੀਂ ਫੜਾਂਗੇ, ਅਸੀਂ ਸਭ ਤੋਂ ਵੱਡੀ ਗਲਤੀ ਕਰਦੇ ਹਾਂ ਵੀ ਅਸੀਂ ਜੜ੍ਹਾਂ ਦੇ ਉੱਤੇ ਕੰਮ ਨਹੀਂ ਕਰਦੇ, ਅਸੀਂ ਸਿਰਫ ਉੱਪਰਲੇ ਲੈਵਲ ਦੇ ਉੱਤੇ ਦਰਖਤ ਦੀਆਂ ਟਾਹਣੀਆਂ ਛਾਂਗਦੇ ਰਹਿੰਦੇ ਹਾਂ। ਦਰਖਤ ਤੋਂ ਅਸੀਂ ਤੰਗ ਹਾਂ, ਪਰ ਅਸੀਂ ਉਹਦੀਆਂ ਟਾਹਣੀਆਂ ਛਾਂਗ ਛਾਂਗ ਕੇ ਸੋਚਦੇ ਵੀ ਲੈ ਵੀ ਦਰਖਤ ਵੱਢਤਾ। ਦਰਖਤ ਵੱਢਿਆ ਉਦੋਂ ਜਾਣਾ ਜਦੋਂ ਇੱਕ ਵੀ ਜੜ ਮਿੱਟੀ 'ਚ ਨਾ ਰਹਿ ਜੇ ਕਿਤੇ, ਨਹੀਂ ਤਾਂ ਪਾਣੀ ਲੱਗਣਾ ਤੇ ਉਹਨੇ ਫੇਰ ਉੱਗ ਆਉਣਾ।
ਠੀਕ ਹੈ, ਠੀਕ ਹੈ।
ਇਸੇ ਤਰ੍ਹਾਂ ਜਿਹੜੀ ਦੂਜੀ ਅਸੀਂ ਸਭ ਤੋਂ ਵੱਡੀ ਗਲਤੀ ਅਕਸਰ ਦੇਖਿਆ ਲੋਕ ਕਰਦੇ ਨੇ, ਉਹ ਇਹ ਕਰਦੇ ਨੇ ਵੀ ਫਰਜ਼ ਕਰ ਲਓ ਡਾਕਟਰ ਨੇ ਕਹਿਤਾ ਜੀ ਤੁਸੀਂ ਆਹ ਚੀਜ਼ ਖਾਣੀ ਆ, ਇੰਨੇ ਵਜੇ ਖਾਣੀ ਆ, ਇੰਨੇ ਟਾਈਮ ਤੱਕ ਖਾਣੀ ਆ, ਇੱਕ ਕੋਰਸ ਦੱਸਤਾ ਤੁਹਾਨੂੰ, ਕਹਿਤਾ ਦਵਾਈ ਦਾ ਕੋਰਸ ਦੱਸਤਾ।
ਹੂੰ ਦਵਾਈ ਦਾ।
ਐਲੋਪੈਥੀ ਦੇ ਵਿੱਚ ਵੀ ਅਸੀਂ ਇਹ ਚੀਜ਼ ਦੇਖਦੇ ਹਾਂ, ਕਿਸੇ ਵੀ ਪੈਥੀ ਦੇ ਵਿੱਚ ਤੁਸੀਂ ਦੇਖੋਗੇ ਡਾਕਟਰ ਕਹੂਗਾ ਠੀਕ ਹੈ ਜੀ 10 ਦਿਨ, 15 ਦਿਨ, 20 ਦਿਨ, 40 ਦਿਨ, 45 ਦਿਨ। ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਕਹਿੰਦੇ ਹੁੰਦੇ ਵੀ 45 ਦਿਨ ਦਾ ਕੋਰਸ ਹੈ।
45 ਦਿਨ ਦੇ ਕੋਰਸ 'ਚ ਕੀ ਹੈ ਵੀ ਤੁਹਾਡੀਆਂ ਰਿਪੋਰਟਾਂ ਤੁਹਾਨੂੰ ਪਤਾ ਲੱਗ ਜੂ ਵੀ ਰਿਵਰਸ ਹੋਣ ਲੱਗ ਗਿਆ।
ਠੀਕ ਹੈ।
ਹੁਣ ਦਿੱਕਤ ਕਿੱਥੇ ਆਉਂਦੀ ਆ, ਅਸੀਂ ਆਪ ਹੀ ਡਾਕਟਰ ਬਣ ਜਾਂਦੇ ਆ। ਮਹਾਰਾਜਾ ਸ਼ਾਹੀ ਸ਼ਰਬਤ ਦੀ ਇੱਕ ਬੋਤਲ ਪੀਤੀ, ਸਾਨੂੰ ਲੱਗਿਆ ਯਾਰ ਵੀ ਜਿਹੜਾ ਅਣਪਚ ਖਾਣਾ ਸੀਗਾ ਪਚਣ ਲੱਗ ਗਿਆ, ਖੁਰਾਕ ਵਧੀਆ ਸਰੀਰ ਨੂੰ ਲੱਗਣ ਲੱਗ ਗਈ, ਭੁੱਖ ਸਰੀਰ ਦੀ ਵੱਧ ਗਈ, ਤੇ ਬੰਦਾ ਕਹਿੰਦਾ ਬਾਬਾ ਜੀ ਹੁਣ ਕੀ ਲੋੜ ਆ, ਛੱਡੋ ਪਰੇ ਮਹਾਰਾਜਾ ਸ਼ਾਹੀ ਸ਼ਰਬਤ ਨੂੰ।
ਠੀਕ ਹੈ। ਹੂੰ।
ਇਹ ਬਹੁਤ ਵੱਡਾ ਸਾਡਾ ਨੁਕਸਾਨ ਹੁੰਦਾ। ਕਿਵੇਂ ਨੁਕਸਾਨ ਹੁੰਦਾ ਸਾਨੂੰ? ਜਦੋਂ ਪਹਿਲੀ ਚੀਜ਼ ਅਸੀਂ ਰਿਪੋਰਟ ਕਰਾ ਲਈ, ਰਿਪੋਰਟ ਕਰਾਉਣ ਤੋਂ 45 ਦਿਨ ਤੱਕ ਤੁਸੀਂ ਲਗਾਤਾਰ ਸ਼ਰਬਤ ਨੂੰ ਪੀਓ, ਉਸ ਤੋਂ ਬਾਅਦ ਆਪਦੀ ਦੂਜੀ ਰਿਪੋਰਟ ਕਰਾਓ, ਜਾਂ ਜਿਹੜਾ ਵੀ ਡਾਕਟਰ ਕੋਈ ਵੀ ਤੁਸੀਂ ਦਵਾਈ ਲੈਂਦੇ ਹੋ, ਮੈਂ ਐਲੋਪੈਥੀ ਦੇ ਵਿਰੋਧ 'ਚ ਨਹੀਂ, ਕਿਸੇ ਪੈਥੀ ਦੇ ਵਿਰੋਧ 'ਚ ਨਹੀਂ, ਹੋਮੋਪੈਥੀ ਦੇ ਵਿਰੋਧ 'ਚ ਨਹੀਂ, ਤੁਸੀਂ ਜਿਹੜੀ ਵੀ ਪੈਥੀ, ਜਿਹੜੇ ਵੀ ਡਾਕਟਰ ਹਕੀਮ 'ਤੇ ਤੁਹਾਡਾ ਵਿਸ਼ਵਾਸ ਮਨ ਬਣਦਾ, ਤੁਸੀਂ ਉਹਦੀ ਦਵਾਈ ਖਾਓ, ਪਰ ਉਹਦੇ ਦਿੱਤੇ ਟਾਈਮ 'ਤੇ ਉਹਦੇ ਹਿਸਾਬ ਨਾਲ ਖਾਓ।
ਠੀਕ ਹੈ। ਹੂੰ।
ਬੜੇ ਲੋਕ ਗਲਤੀ ਤੀਜੇ ਨੰਬਰ 'ਤੇ ਕੀ ਕਰਦੇ ਨੇ, ਪਹਿਲੀ ਗੱਲ ਤਾਂ ਕੋਰਸ ਨਹੀਂ ਪੂਰਾ ਕਰਦੇ, ਦੂਜੀ ਸਭ ਤੋਂ ਵੱਡੀ ਗਲਤੀ ਕੀ ਕਰਦੇ ਨੇ, ਡਾਕਟਰ ਨੇ ਕਿਹਾ ਜੀ ਇੱਕ ਇੱਕ ਚਮਚਾ ਤੁਸੀਂ ਸਵੇਰੇ ਸ਼ਾਮ ਖਾਣਾ, ਤੇ ਬੰਦੇ ਕਹਿੰਦੇ ਮੈਂ ਵੈਸੇ ਬਿਮਾਰ ਹਾਂ ਪਰ ਮੈਂ ਦਵਾਈ ਪੂਰੀ ਖਾਣੀ ਨਹੀਂ, ਇਕੱਲੀ ਸਵੇਰੇ ਮੈਂ ਵੈਜ ਹੀ ਖਾ ਲਈ, ਰਾਤ ਵਾਲੀ ਦਵਾਈ ਮੇਰੀ ਭੁੱਲ ਗਿਆ ਜੀ।
ਹੂੰ। ਹੂੰ।
ਤੇ ਫਿਰ ਉਸ ਤੋਂ ਬਾਅਦ ਮੈਨੂੰ ਇੱਕ ਗੱਲ ਦਾ ਜਵਾਬ ਦੇਖੋ ਵੀ ਅਸੀਂ ਠੀਕ ਹੋਣ ਵਾਲੇ ਰਾਹ 'ਤੇ ਤਾਂ ਅਸੀਂ ਨਹੀਂ ਤੁਰ ਰਹੇ, ਤੇ ਡਾਕਟਰ ਇੱਥੇ ਜੀ ਕਿਹੜੀ ਫੂਕ ਮਾਰ ਦੇਵੇ ਜਿਹਦੇ ਨਾਲ ਅਸੀਂ ਠੀਕ ਹੋ ਜਾਈਏ।
ਹੂੰ। ਠੀਕ ਹੈ।
ਤੀਸਰੇ ਨੰਬਰ 'ਤੇ ਆਪਾਂ ਤਿੰਨ ਗਲਤੀਆਂ ਸੁਣਾਈਆਂ ਪਿੱਛੇ, ਚੌਥੀ ਸਭ ਤੋਂ ਵੱਡੀ ਜਿਹੜੀ ਗਲਤੀ ਇਸ ਟਾਈਮ ਅਸੀਂ ਦੇਖਦੇ ਹਾਂ ਉਹ ਆਪਾਂ ਇਹ ਕਰਦੇ ਹਾਂ ਵੀ ਜਿਹੜੀ ਅਸੀਂ ਦਵਾਈ ਸ਼ੁਰੂ ਕੀਤੀ, ਤੁਸੀਂ ਫਰੂਕੀ ਜੀ ਬਚਪਨ ਦੇ ਵਿੱਚ ਕਿੰਨੀਆਂ ਰੋਟੀਆਂ ਖਾਂਦੇ ਸੀਗੇ?
ਹਾਂ, ਬੜੀਆਂ ਖਾ ਜਾਂਦੇ ਸੀ ਜੀ।
ਫਿਰ ਵੀ ਅੰਦਾਜ਼ਾ ਗਿਣਤੀ ਹੋਵੇ ਆਪਣੀ।
ਅੰਦਾਜ਼ਾ 4, 3, 4, 4, 5 ਤੱਕ ਖਾ ਜਾਂਦੇ ਸੀ ਅਸੀਂ ਆਰਾਮ ਨਾਲ।
ਹੁਣ 4-5 ਰੋਟੀਆਂ ਉਦੋਂ ਖਾਂਦੇ ਸੀਗੇ, ਅੱਜ ਕਿੰਨੀਆਂ ਖਾਂਦੇ ਹੋ ਜੀ?
ਅੱਜ ਅਸੀਂ ਇੱਕ ਜਾਂ ਦੋ ਫੁਲਕੇ।
ਤਾਂ ਕੁਦਰਤ ਨੇ ਆਪਦੀ ਖੁਰਾਕ ਗਰੋਇੰਗ ਏਜ ਦੇ ਵਿੱਚ ਵਧਾ ਲਈ ਸੀ, ਅੱਜ ਉਹਨੂੰ ਗਰੋਥ ਦੀ ਲੋੜ ਨਹੀਂ, ਅੱਜ ਉਹਨੂੰ ਸਿਰਫ ਸਟੇਬਿਲਿਟੀ ਦੀ ਲੋੜ ਹੈ, ਤਾਂ ਉਹਨੇ ਆਪਦੀ ਖੁਰਾਕ ਨੂੰ ਮੇਨਟੇਨ ਕੀਤਾ ਹੋਇਆ।
ਕਿਆ ਬਾਤ ਹੈ। ਠੀਕ ਹੈ।
ਅਸੀਂ ਦਵਾਈ ਸ਼ੁਰੂ ਕਰਦੇ ਹਾਂ ਥੋੜ੍ਹੇ ਤੋਂ ਤੇ ਵੱਧਦੇ ਜਾਂਦੇ ਹਾਂ, ਤਾਂ ਇਹ ਬਹੁਤ ਵੱਡਾ ਸੰਕੇਤ ਆ ਵੀ ਅਸੀਂ ਕਿਸੇ ਗਲਤ ਟਰੈਕ 'ਤੇ ਤੁਰੇ ਹੋਏ ਹਾਂ, ਸਾਡਾ ਨੁਕਸਾਨ ਹੋ ਰਿਹਾ।
ਹਾਂਜੀ। ਕਿਆ ਬਾਤ ਹੈ, ਕਿਆ ਬਾਤ ਹੈ। ਹਾਂ।
ਵੀ ਅਸੀਂ ਜਿਹੜੀ ਚੀਜ਼,
ਨਹੀਂ, ਐਵੇਂ ਕੀ ਹੁੰਦਾ ਜੀ?
ਉਦਾਹਰਨ ਦੇ ਤੌਰ 'ਤੇ ਇੱਕ ਛੋਟੀ ਜਿਹੀ ਮੈਂ ਤੁਹਾਨੂੰ ਉਦਾਹਰਨ ਦਿੰਦਾ, ਅਸੀਂ ਡਿਪੈਂਡੈਂਟ ਹੋ ਜਾਂਦੇ ਹਾਂ। ਬੜੇ ਲੋਕ ਅਫੀਮ ਨੂੰ ਦਵਾਈ ਮੰਨਦੇ ਆ, ਉਹ ਕਹਿੰਦੇ ਅਫੀਮ ਤਾਂ ਬਹੁਤ ਵਧੀਆ ਦਵਾਈ ਆ, ਖਾ ਲੈਣੀ ਚਾਹੀਦੀ ਹੈ।
ਹੂੰ।
ਤੇ ਮੈਂ ਕਿਹਾ ਜੇ ਤੁਸੀਂ ਖਾਂਦੇ ਹੋ, ਸ਼ੁਰੂ ਕਿੱਥੋਂ ਕੀਤੀ ਸੀ? ਕਹਿੰਦੇ ਮਾਚਿਸ ਦੀ ਤੀਲੀ ਪਿੱਛੇ ਲਾ ਕੇ ਪਹਿਲੇ ਦਿਨ ਖਾਧੀ ਹੈ। ਤੇ ਮੈਂ ਕਿਹਾ ਕੀ ਹੋਇਆ ਸੀ? ਕਹਿੰਦੇ ਦਰਦ, ਤਕਲੀਫ, ਜੋੜਾਂ ਦੇ ਦਰਦ ਸਭ ਠੀਕ ਹੋ ਗਏ ਸੀ। ਮੈਂ ਠੀਕ ਹੈ ਜੀ। ਮੈਂ ਕਿਹਾ ਅੱਜ ਕੀ ਹਾਲਾਤ ਨੇ? 2 ਸਾਲ ਬਾਅਦ ਦੀ ਗੱਲ ਆ। 2 ਸਾਲ ਬਾਅਦ ਇਹ ਹਾਲਾਤ ਨੇ ਵੀ ਬੰਟੇ ਨੂੰ ਵੀ 2 ਹਿੱਸਿਆਂ 'ਚ ਤੋੜ ਕੇ ਖਾਣਾ ਪੈਂਦਾ, ਕਿਉਂਕਿ ਇਕੱਲਾ ਬੰਟਾ ਸਿੱਧਾ ਅੰਦਰ ਲੰਘਦਾ ਨਹੀਂ, ਤਾਂ ਉਹ ਬੰਟੇ ਨੂੰ ਤੋੜ ਕੇ ਪਾਣੀ ਦੇ ਨਾਲ ਅੰਦਰ ਲੰਘਾਉਣਾ ਪੈਂਦਾ।
ਹੂੰ।
ਕਹਿੰਦੇ ਤਾਂ ਜਾ ਕੇ ਕਿਤੇ ਸਰੀਰ ਦੁਖਦਾ, ਦੁਖਣੋਂ ਹਟਦਾ।
ਹੂੰ।
ਜੇ ਅਸੀਂ ਇਹ ਨਾ ਖਾਈਏ ਤਾਂ ਜਿੰਨਾ ਪਹਿਲਾਂ ਦੁਖਦਾ ਸੀ ਹੁਣ ਉਦੋਂ ਵੀ 100 ਗੁਣਾ ਵੱਧ ਦੁਖਦਾ।
ਓਕੇ।
ਤਾਂ ਇਸੇ ਤਰ੍ਹਾਂ ਜਿਹੜੀ ਵੀ ਤੁਸੀਂ ਦਵਾਈ ਖਾ ਰਹੇ ਹੋ, ਚਾਹੇ ਉਹ ਆਯੁਰਵੈਦਿਕ ਆ, ਐਲੋਪੈਥੀ ਆ, ਹੋਮੋਪੈਥਿਕ ਆ, ਚਾਹੇ ਕੋਈ ਵੀ ਤੁਸੀਂ ਚੀਜ਼ ਲੈ ਰਹੇ ਹੋ, ਜੇ ਉਹਦੀ ਡੋਜ਼ ਵੱਧ ਰਹੀ ਆ ਤਾਂ ਤੁਹਾਨੂੰ ਜ਼ਰੂਰੀ ਆ ਚੰਗੇ ਹਕੀਮ, vaid ਜਾਂ ਡਾਕਟਰ ਨਾਲ ਜਾਂ ਪਹਿਲਾਂ ਆਪਦੇ ਆਪ ਨਾਲ ਬੈਠ ਕੇ ਇੱਕ ਸਲਾਹ ਕਰਨੀ ਵੀ ਕਿਤੇ ਆਪਾਂ ਗਲਤ ਟਰੈਕ ਤੇ ਤਾਂ ਨਹੀਂ ਤੁਰੇ ਜਾਂਦੇ।
ਮਤਲਬ ਜੇਕਰ ਤੁਹਾਡੀ ਡੋਜ਼ ਲਗਾਤਾਰ ਵੱਧ ਰਹੀ ਹੈ ਤਾਂ ਤੁਸੀਂ ਗਲਤ ਟਰੈਕ ਤੇ ਉੱਤੇ ਹੋ।
ਬਿਲਕੁਲ। ਜੇ ਫਰੂਕੀ ਜੀ ਆਪਾਂ
ਜੇ ਤੁਸੀਂ ਆਪਣੀ ਦਵਾਈ ਦਾ ਕੋਰਸ ਦਿੱਤੇ ਹੋਏ ਸੰਬੰਧਿਤ ਡਾਕਟਰ, vaid, ਹਕੀਮ ਦਾ ਨਹੀਂ ਪੂਰਾ ਕਰ ਰਹੇ ਤਾਂ ਤੁਸੀਂ ਗਲਤੀ ਤੇ ਹੋ। ਜੇ ਤੁਹਾਨੂੰ ਅਸੀਂ ਕਹਿ ਲਈਏ ਕਿ ਲਗਾਤਾਰ ਲਗਾਤਾਰ ਉਹੀ ਪ੍ਰੋਬਲਮ ਵਾਰ-ਵਾਰ ਵਾਰ-ਵਾਰ ਆ ਰਹੀ ਹੈ ਦਵਾਈ ਖਾਣ ਦੇ ਬਾਵਜੂਦ, ਤਾਂ ਵੀ ਤੁਸੀਂ ਗਲਤੀ ਤੇ ਹੋ।
ਬਿਲਕੁਲ ਬਿਲਕੁਲ।
ਜੀ ਜੀ। ਪੰਜਵੀਂ ਜੀ।
ਜਿਹੜੀ ਪੰਜਵੇਂ ਨੰਬਰ ਤੇ ਅਸੀਂ ਸਭ ਤੋਂ ਵੱਡੀ ਗਲਤੀ ਕਰਦੇ ਹਾਂ, ਉਹ ਏਡੀ ਕੁ ਛੋਟੀ ਗਲਤੀ ਆ ਪਰ ਉਹ ਨੁਕਸਾਨ ਏਡਾ ਕੁ ਜ਼ਬਰਦਸਤ ਛੱਡ ਜਾਂਦੀ ਆ ਵੀ ਗੱਲ ਹੀ ਛੱਡ ਦਿਓ। ਜਦੋਂ ਤੁਹਾਨੂੰ ਕੋਈ ਦਵਾਈ ਦੇਤੀ, ਜਦੋਂ ਤੁਹਾਨੂੰ ਕਿਸੇ ਨੇ ਐਲੋਪੈਥੀ ਜਾਂ ਕੋਈ ਵੀ ਤੁਸੀਂ ਦਵਾਈ ਲੈ ਲਈ
ABCD ਕੁਝ ਵੀ ਲੈ ਲਓ,
ਤੇ ਉਹ ਦਵਾਈ ਕਿਸੇ ਡਾਕਟਰ ਹਕੀਮ ਦੀ ਸਲਾਹ ਤੋਂ ਬਿਨਾਂ ਤੁਸੀਂ ਆਪਦੇ ਆਪ ਲੈ ਲਈ। ਜਿਵੇਂ ਉਦਾਹਰਨ ਦੇ ਤੌਰ ਤੇ ਅਸੀਂ ਪੇਨ ਕਿਲਰ ਲੈਂਦੇ ਹਾਂ, ਸਿਰ ਦੁਖਿਆ, ਪੇਨ ਕਿਲਰ ਦੀ ਗੋਲੀ ਕੱਢੀ, ਅਸੀਂ ਖਾ ਲਈ।
ਸਾਡੇ ਤਾਂ ਘਰਾਂ 'ਚ ਪਈਆਂ ਨੇ ਜੀ।
ਫਿਰ ਇਹੀ ਤਾਂ ਸਿਆਣੇ ਕਹਿੰਦੇ ਹੁੰਦੇ ਆ ਵੀ ਘਰ ਦੇ ਵਿੱਚ ਹੀ ਆਪਾਂ ਉਹ ਲਾ ਲਿਆ ਜਿਹੜੀ ਦਰਖਤ ਦੀ ਜੜ੍ਹ ਆ ਜਿਹੜੀ ਘਰ ਦੀ ਨਿਉ ਹੀ ਹਿਲਾ ਸਕਦੀ ਆ। ਹੁਣ ਜਿਹੜੀਆਂ ਚੀਜ਼ਾਂ ਅਸੀਂ ਘਰ ਦੇ ਅੰਦਰ ਰੱਖੀ ਬੈਠੇ ਹਾਂ, ਉਹ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਸਰੀਰ ਦੀ ਨਿਉ ਨੂੰ ਹਿਲਾ ਸਕਦੀਆਂ ਨੇ।
ਓਕੇ। ਨਹੀਂ, ਪੇਨ ਕਿਲਰ ਖਾਣ ਦਾ ਵੀ ਕੋਈ ਨੁਕਸਾਨ ਹੈ?
ਮੈਂ ਕਹਿੰਦਾ ਪੇਨ ਕਿਲਰ ਖਾਣ ਦਾ ਕੋਈ ਨੁਕਸਾਨ ਨਹੀਂ ਹੈਗਾ। ਪੇਨ ਕਿਲਰ ਖਾਣ ਲਈ ਤੁਹਾਨੂੰ ਇੱਕ ਚੰਗੇ ਹਕੀਮ, ਡਾਕਟਰ, vaid ਦੀ ਸਲਾਹ ਤਾਂ ਲੈ ਲਓ।
ਓਕੇ।
ਦਿੱਕਤ ਆਈ, ਅਸੀਂ ਆਪ ਹੀ ਏਡੇ ਕੁ ਸਿਆਣੇ ਆ, ਆਪ ਡਾਕਟਰ ਬਣਦੇ ਆ ਔਰ ਉਸ ਤੋਂ ਬਾਅਦ ਆਪਦਾ ਨੁਕਸਾਨ ਕਰਾਉਂਦੇ ਆ।
ਆਪ ਡਾਕਟਰ ਬਣ ਗਏ।
ਇਹ 5 ਨੰਬਰ ਜਿਹੜੀਆਂ ਗਲਤੀਆਂ ਨੇ, ਜੇ ਤੁਸੀਂ ਇਹਨਾਂ ਨੂੰ ਅਵੋਇਡ ਕਰੋ ਤੇ ਤੁਸੀਂ ਆਪ ਦੇਖੋਗੇ ਵੀ ਤੁਹਾਡੀ ਪ੍ਰੋਬਲਮ ਦਿਨੋਂ ਦਿਨ ਤੇ ਰਾਤੋਂ ਰਾਤ ਠੀਕ ਹੁੰਦੀ ਜਾ ਰਹੀ ਆ।
ਕੀ ਬਾਤ।
ਹਜੇ ਹਾਲਾਤ ਕੀ ਨੇ, 10 ਸਾਲ ਹੋ ਗਏ ਜੀ ਸ਼ੂਗਰ ਦੀ ਗੋਲੀ ਖਾ ਰਹੇ ਹਾਂ। ਬੜੀ ਸਾਡੇ ਕੋਲੇ ਮਾਤਾਵਾਂ ਆਉਂਦੀਆਂ ਨੇ, ਉਹ ਕਹਿੰਦੇ 20 ਸਾਲ ਤੋਂ ਪੁੱਤ ਅਸੀਂ ਦਵਾਈ ਖਾਂਦੇ ਹਾਂ BP ਦੀ।
ਹੂੰ
ਤੇ ਮੈਂ ਕਿਹਾ ਮਾਤਾ ਜੀ ਡੋਜ਼ ਘੱਟ ਗਈ? ਕਹਿੰਦੇ ਨਹੀਂ ਡੋਜ਼ ਤਾਂ ਨਹੀਂ ਘਟੀ, ਡੋਜ਼ ਤਾਂ ਜੇ ਘਟਾਉਂਦੇ ਹਾਂ ਤਾਂ ਦਿੱਕਤ ਆਉਂਦੀ ਹੈ। ਥਾਇਰਾਇਡ ਦੀ ਗੋਲੀ ਮੈਂ ਹੈਰਾਨ ਆ, 25-25 ਸਾਲ ਲੋਕ ਖਾਂਦੇ ਆ।
ਹੂੰ ਹੂੰ ਹੂੰ
ਸਾਡੇ ਕੋਲ ਇੱਕ ਪੇਸ਼ੈਂਟ ਸੀਗੇ, ਉਹਨਾਂ ਨੂੰ ਥਾਇਰਾਇਡ ਦੀ ਦਿੱਕਤ ਸੀ, 20 ਸਾਲ ਉਹਨਾਂ ਨੇ ਦਵਾਈ ਖਾਧੀ ਆ।
ਹੂੰ
ਫਿਰ ਅਸੀਂ ਉਹਨਾਂ ਨੂੰ ਸ਼ੁਰੂ ਕੀਤੀ, 1 ਸਾਲ ਦੇ ਵਿੱਚ ਵਿੱਚ ਉਹਨਾਂ ਦੀ ਪਹਿਲਾਂ 3 ਮਹੀਨੇ ਦੇ ਵਿੱਚ ਉਹਨਾਂ ਦੀ ਦਵਾਈ ਬੰਦ ਹੋਈ ਔਰ ਉਸ ਤੋਂ ਬਾਅਦ 1 ਸਾਲ ਦੇ ਵਿੱਚ ਸਾਡੀ ਦਵਾਈ ਵੀ ਬੰਦ,
ਠੀਕ ਹੈ। ਨਹੀਂ, ਦਵਾਈਆਂ ਬੰਦ ਹੋ ਜਾਂਦੀਆਂ ਨੇ, ਮਾਫ ਕਰਨਾ।
ਸਾਡੀ ਦਵਾਈ ਵੀ ਬੰਦ ਹੋ ਗਈ ਸੀ ਜੀ।
ਇਹ ਦਵਾਈਆਂ ਕਿਵੇਂ? ਡਾਕਟਰ ਤਾਂ ਕਹਿੰਦੇ ਨੇ ਜੀ ਲਾਈਫ ਟਾਈਮ ਖਾਣੀ ਪਊਗੀ।
ਫਿਰ
ਜੇ ਇਹ ਪੰਜ ਗਲਤੀਆਂ ਅਸੀਂ ਨਾ ਕਰੀਏ, ਦਵਾਈਆਂ ਬੰਦ ਹੋ ਸਕਦੀਆਂ ਨੇ?
ਬਿਲਕੁਲ ਹੋ ਸਕਦੀਆਂ। ਦੇਖੋ ਆਪਾਂ ਇੱਕ ਗੱਲ ਨੂੰ ਸਮਝੋ ਨਾ, ਸਾਡਾ ਕੋਈ ਸਰੀਰ ਦੇ ਵਿੱਚ ਰੋਗ ਆ ਗਿਆ, ਹੁਣ ਰੋਗ ਹੀ ਆਏ ਨਾ, ਤਾਂ ਰੋਗ ਦਾ ਆਪਾਂ ਹੱਲ ਕਰਨ ਵਾਸਤੇ ਉਸ ਤਰ੍ਹਾਂ ਦੇ ਡਾਕਟਰ, ਹਕੀਮ, vaid ਕੋਲੇ ਚਲੇ ਗਏ।
ਜੀ।
ਹੁਣ ਉਹ ਹੱਲ ਜੇ ਆਪਣਾ ਹੋ ਹੀ ਨਹੀਂ ਰਿਹਾ, ਅਸੀਂ 20 ਸਾਲ ਤੱਕ ਇੱਕੋ ਹੀ ਚੀਜ਼ ਵਾਸਤੇ ਦਵਾਈ ਖਾਈ ਜਾਂਦੇ ਹਾਂ, ਪਰ ਹੱਲ ਸਾਡਾ ਹੋ ਨਹੀਂ ਰਿਹਾ, ਤਾਂ ਇੱਥੇ ਡਾਕਟਰ ਨਹੀਂ ਮੂਰਖ, ਅਸੀਂ ਮੂਰਖ ਹਾਂ।
ਓਕੇ।
ਅਸੀਂ ਬੇਵਕੂਫੀ ਕਰ ਰਹੇ ਹਾਂ, ਅਸੀਂ ਆਪਦਾ ਨੁਕਸਾਨ ਕਰ ਰਹੇ ਹਾਂ, ਅਸੀਂ ਬੇਕਦਰੀ ਕਰ ਰਹੇ ਹਾਂ ਆਪਦੀ ਮਿਹਨਤ ਦੇ ਕਮਾਏ ਹੋਏ ਪੈਸਿਆਂ ਦੀ।
ਜੀ ਜੀ।
ਬਿਲਕੁਲ।
ਫਿਰ ਹੱਲ ਕੀ ਹੈ ਜੀ? ਹੁਣ ਇਹਦਾ ਹੱਲ ਵੀ ਦੱਸੋ।
ਦੇਖੋ, ਜੇ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਹੈਗੀ ਆ, ਤੁਸੀਂ ਇੱਕੋ ਹੀ ਕੰਮ ਕਰਨਾ। ਤੁਹਾਨੂੰ ਸ਼ੂਗਰ ਆ, ਤੁਹਾਨੂੰ ਬੀਪੀ ਦੀ ਦਿੱਕਤ ਆ, ਤੁਹਾਡੇ ਕੋਈ ਵੀ ਦਵਾਈ, ਥਾਇਰਾਇਡ ਦੀ ਦਵਾਈ ਚੱਲਦੀ ਹੋਵੇ, ਸ਼ੂਗਰ ਦੀ ਚੱਲਦੀ ਹੋਵੇ, ਚਮੜੀ ਦੀ ਚੱਲਦੀ, ਜਿਹੜੀ ਮਰਜ਼ੀ ਐਲੋਪੈਥੀ ਦੀ ਦਵਾਈ ਚੱਲਦੀ ਹੋਵੇ, ਜਿਹੜੀ ਮਰਜ਼ੀ ਪੈਥੀ ਦੀ ਤੁਹਾਡੀ ਦਵਾਈ ਚੱਲਦੀ ਹੋਵੇ।
ਜਿਹੜੀ ਮਰਜ਼ੀ ਪੈਥੀ ਦੀ ਚੱਲਦੀ ਹੋਵੇ,
ਬੜੇ ਲੋਕਾਂ ਨੂੰ ਦਿੱਕਤ ਆ ਫਰੂਕੀ ਜੀ, ਉਹ ਕਹਿੰਦੇ ਕੋਲੇਸਟ੍ਰੋਲ ਵੱਧ ਜਾਂਦਾ, ਉਹਦੇ ਕਰਕੇ ਸਾਡੀ ਹਾਰਟ ਪਲਪੀਟੇਸ਼ਨ ਹੁੰਦੀ ਹੈ, ਵਿਟਾਮਿਨਸ ਬਾਡੀ 'ਚ ਪੂਰੇ ਨਾ ਰਹਿੰਦੇ ਹੋਣ।
ਠੀਕ ਹੈ।
ਤੁਸੀਂ ਵਿਟਾਮਿਨ ਜੋ ਤੁਸੀਂ ਆਲਰੇਡੀ ਖੁਰਾਕ ਲੈ ਰਹੇ ਹੋ, ਤੁਸੀਂ ਉਹੀ ਖੁਰਾਕ ਲੈਣੀ ਆ, ਉਹਦੇ ਵਿੱਚ ਕੋਈ ਅਲਟਰੇਸ਼ਨ ਨਹੀਂ ਕਰਨੀ। ਸਿਰਫ ਇੱਕੋ ਹੀ ਕੰਮ ਕਰਨਾ, ਰੋਜ਼ਾਨਾ ਤੁਸੀਂ ਸਵੇਰੇ ਉੱਠ ਕੇ ਆਹ 15 ml ਹੈ ਜੀ, ਆਹ ਦਿਖਾ ਦਿਓ ਇੱਥੋਂ,
ਠੀਕ ਹੈ।
ਆਹ 15 ml ਆਪਾਂ ਮਹਾਰਾਜਾ ਸ਼ਾਹੀ ਸ਼ਰਬਤ ਭਰ ਲਿਆ ਜੀ।
ਠੀਕ ਹੈ, ਠੀਕ ਹੈ।
ਔਰ ਤੁਸੀਂ ਇਹਨੂੰ ਇੱਦਾਂ ਡੇਲੀ ਪੀਣਾ, ਸਵੇਰੇ ਵੀ ਪੀਣਾ, ਸ਼ਾਮ ਨੂੰ ਵੀ ਪੀਣਾ।
ਠੀਕ ਹੈ, ਠੀਕ ਹੈ।
ਔਰ ਜਿਹੜੀ ਵੀ ਤੁਸੀਂ ਦਵਾਈ ਇਸ ਟਾਈਮ ਲੈ ਰਹੇ ਹੋ, ਉਹੀ ਦਵਾਈ ਲੈਣੀ ਆ ਤੁਸੀਂ ਅੱਜ।
ਠੀਕ ਹੈ। ਚਾਹੇ ਕੋਈ ਐਲੋਪੈਥੀ ਹੈ, ਚਾਹੇ ਆਯੁਰਵੈਦਿਕ ਹੈ, ਚਾਹੇ ਕੋਈ ਵੀ ਮੈਡੀਸਨ ਹੈ।
ਮੈਂ ਕਹਿੰਦਾ ਫਰੂਕੀ ਜੀ, ਜਿਹੜੀ ਵੀ ਤੁਸੀਂ ਪੈਥੀ ਇਸ ਟਾਈਮ ਲੈ ਰਹੇ ਹੋ, ਤੁਸੀਂ ਉਹੀ ਪੈਥੀ ਰੱਖੋ। ਤੁਸੀਂ ਇੱਕ ਚੀਜ਼ ਦੇਖਣੀ ਹੈ ਵੀ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ ਉਹੀ ਦਵਾਈ ਦਾ ਅਸਰ ਵਧਿਆ ਕਿਵੇਂ। ਤੁਸੀਂ ਅੱਜ ਆਪਦੀ ਰਿਪੋਰਟ ਕਰਾਓ, ਜਿਹੜੀ ਵੀ ਦਿੱਕਤ ਦੀ ਤੁਸੀਂ ਦਵਾਈ ਖਾ ਰਹੇ ਹੋ, ਉਸ ਤੋਂ ਬਾਅਦ ਤੁਸੀਂ ਉਹਦੇ ਨਾਲ ਹੀ ਮਹਾਰਾਜਾ ਸ਼ਾਹੀ ਸ਼ਰਬਤ ਸ਼ੁਰੂ ਕਰੋ।
ਠੀਕ ਹੈ।
ਪਰ ਹੁਣ ਬੇਨਤੀ ਇੱਕ ਆ ਵੀ 45 ਦਿਨ ਕੋਰਸ ਇਹਦਾ ਵੀ ਪੂਰਾ ਕਰਿਓ।
ਅੱਛਾ, ਮੈਂ ਤਾਂ ਇਹ ਸੋਚਣ ਲੱਗੇ ਸੀ ਵੀ ਰਿਪੋਰਟਾਂ ਠੀਕ ਆ ਗਈਆਂ ਫਿਰ ਬੰਦ ਕਰ ਦਈਏ।
ਨਹੀਂ, ਇੱਕ ਵਾਰ ਤੁਸੀਂ 45 ਦਿਨ ਇਹਦਾ ਕੋਰਸ ਪੂਰਾ ਕਰਿਓ, ਤੁਹਾਨੂੰ 45 ਦਿਨਾਂ ਦੇ ਵਿੱਚ ਵਿੱਚ ਹੀ ਪਤਾ ਲੱਗ ਜੂ ਵੀ ਤੁਹਾਡੀ ਜਿਹੜੀ ਵੀ ਚੀਜ਼ ਦੀ ਤੁਸੀਂ ਦਵਾਈ ਖਾ ਰਹੇ ਸੀ, ਉਹਦੀ ਖਪਤ ਸਰੀਰ ਦੇ ਅੰਦਰ ਵੱਧ ਹੋਣ ਲੱਗ ਗਈ, ਉਹ ਸਰੀਰ ਨੂੰ ਵੱਧ ਨੁੱਚੜ ਕੇ ਲੱਗਣ ਲੱਗ ਗਈ। ਔਰ ਬੜੀ ਵਾਰੀ ਹੈਰਾਨੀ ਹੁੰਦੀ ਹੈ ਫਰੂਕੀ ਜੀ, ਕਈ ਵਾਰੀ ਕੇਸ ਕਿਸ ਤਰ੍ਹਾਂ ਦੇ ਨਿਕਲਦੇ ਆ, ਡਾਇਬਟੀਜ਼ ਹੀ ਰਿਵਰਸ ਹੋ ਗਈ, ਜਿਹਦੇ ਵਿੱਚ ਅਸੀਂ ਕੋਈ ਆਯੁਰਵੈਦਿਕ ਡਾਇਬਟੀਜ਼ ਦੀ ਦਵਾਈ ਦਿੱਤੀ ਨਹੀਂ, ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ।
ਮਹਾਰਾਜਾ ਸ਼ਾਹੀ ਸ਼ਰਬਤ। ਜੀ ਜੀ।
ਸੋ ਉਹਨਾਂ ਦੀ HbA1c ਸੀਗੀ, ਉਹਨਾਂ ਦੀ HbA1c ਡਕਾਰ ਆਉਣ ਲੱਗ ਗਏ।
ਅਹੀਂ ਆਉਂਦੇ ਨੇ ਜੀ ਡਕਾਰ ਫਿਰ।
ਇਹ ਨਾਲ ਦੀ ਨਾਲ ਫਿਰ ਰਿਲੀਜ਼ ਕਰਦੀ ਹੈ ਜੀ, ਇਹ ਲਿਵਰ ਦੇ ਪੋਰਸ ਨੂੰ ਖੋਲ ਦਿੰਦੀ ਹੈ, ਤਾਂ ਜਿੰਨੀ ਗੈਸ ਅੰਦਰ ਸਟੋਰਡ ਹੈ ਫਰੂਕੀ ਜੀ, ਉਹਨੂੰ ਇਹ ਬਾਹਰ ਕੱਢਦੀ ਹੈ।
ਠੀਕ ਠੀਕ ਹੈ, ਠੀਕ ਹੈ।
ਤਾਂ ਜਿੰਨੀ ਵੀ ਤੁਹਾਡੇ ਸਰੀਰ ਦੇ ਵਿੱਚ ਦਿੱਕਤਾਂ ਹੈਗੀਆਂ ਨੇ, ਉਹ ਤੁਸੀਂ ਦੇਖੋਗੇ ਵੀ ਦਿਨਾਂ ਦੇ ਵਿੱਚ ਹੀ ਠੀਕ ਹੋਣ ਲੱਗ ਜਾਣਗੀਆਂ।
ਔਰ ਅੱਜ ਦੀ ਰਿਪੋਰਟ ਤੇ 45 ਦਿਨਾਂ ਦੀ ਬਾਅਦ ਦੀ ਰਿਪੋਰਟ, ਤੁਹਾਡਾ ਜਿਹੜਾ ਵੀ ਡਾਕਟਰ ਤੁਹਾਡਾ ਇਲਾਜ ਕਰ ਰਿਹਾ, ਉਹ ਤੁਹਾਨੂੰ ਪੁੱਛੂਗਾ ਵੀ ਇਹੋ ਜਿਹਾ ਕੀਤਾ ਕੀ ਆ ਵੀ ਜਿਹੜਾ ਤੁਸੀਂ ਇੰਨੀ ਛੇਤੀ ਠੀਕ ਹੋਣ ਲੱਗ ਗਏ।
ਠੀਕ ਹੈ, ਕੀ ਬਾਤ ਹੈ।
ਬਿਲਕੁਲ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਪੰਜ ਜਿਹੜੀਆਂ ਗਲਤੀਆਂ ਹੈਗੀਆਂ ਨੇ ਤੁਹਾਡੇ ਨਾਲ ਅਸੀਂ ਅੱਜ ਸ਼ੇਅਰ ਕੀਤੀਆਂ ਨੇ, ਸਾਂਝੀਆਂ ਕੀਤੀਆਂ ਨੇ, ਔਰ ਉਮੀਦ ਕਰਦਾ ਕਿ ਆਪਣੇ ਵੇ ਆਫ ਟਰੀਟਮੈਂਟ ਦੇ ਵਿੱਚ ਜਿਹੜਾ ਤੁਸੀਂ ਟਰੀਟਮੈਂਟ ਜਿਹੜਾ ਵੀ ਤੁਸੀਂ ਕਰਵਾ ਰਹੇ ਹੋ, ਕਿਸੇ ਪਾਸੇ ਵੀ ਕਰਵਾ ਰਹੇ ਹੋ, ਤਾਂ ਇਹ ਪੰਜ ਗਲਤੀਆਂ ਤੁਸੀਂ ਅਵੋਇਡ ਜ਼ਰੂਰ ਕਰੋਗੇ ਜਿਹੜੀਆਂ ਅਸੀਂ ਆਪਣੇ ਟਰੀਟਮੈਂਟ ਦੇ ਵਿੱਚ ਕਰਵਾ ਲੈਂਦੇ ਹਾਂ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਅੱਛਾ ਯੋਧਾ ਜੀ, ਰਾਬਤਾ ਕਿਵੇਂ ਕਰਨ ਲੋਕ ਤੁਹਾਡੇ ਨਾਲ? ਹਮੇਸ਼ਾ ਹੀ ਅਸੀਂ ਭੁੱਲ ਜਾਂਦੇ ਹਾਂ ਕਈ ਵਾਰ।
ਦੇਖੋ, ਇਹਦੇ ਵਿੱਚ ਇੱਕੋ ਹੀ ਚੀਜ਼ ਹੈ, ਤੁਸੀਂ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਲਿਓ। ਔਰ ਦੂਸਰੀ ਗੱਲ ਕੀ ਹੈ ਵੀ ਜਦੋਂ ਤੁਸੀਂ ਸੰਪਰਕ ਕਰੋਗੇ ਤਾਂ ਆਪਦੀਆਂ ਰਿਪੋਰਟਸ ਵੀ ਸ਼ੇਅਰ ਕਰ ਦਿਓ ਤੇ ਅਸੀਂ ਤੁਹਾਨੂੰ ਬੈਟਰ ਗਾਈਡ ਕਰ ਸਕਦੇ ਹਾਂ ਵੀ ਕਦੋਂ ਤੁਸੀਂ ਆਉਣਾ, ਕਿਹੜੀ ਜਗ੍ਹਾ ਤੋਂ ਤੁਸੀਂ ਆਉਣਾ। ਕਈ ਵਾਰੀ ਇਹ ਵੀ ਹੋ ਸਕਦਾ ਵੀ ਅਸੀਂ ਤੁਹਾਡੇ ਪਿੰਡਾਂ ਵਾਲੀ ਸਾਈਡ ਹੀ ਆਏ ਹੋਈਏ ਤਾਂ ਤੁਹਾਡੇ ਘਰੇ ਆ ਕੇ ਵੀ ਮਿਲ ਸਕਦੇ ਹਾਂ। ਇਹ ਵੀ ਹੋ ਸਕਦਾ ਵੀ ਅਸੀਂ ਲੁਧਿਆਣੇ ਹੋਈਏ ਤੇ ਅਸੀਂ ਤੁਹਾਨੂੰ ਟਾਈਮ ਦੇ ਦਈਏ ਵੀ ਫਲਾਣੇ ਦਿਨ ਨੂੰ ਜਾਂ ਫਲਾਣੇ ਟਾਈਮ ਤੇ ਤੁਸੀਂ ਲੁਧਿਆਣੇ ਆ ਜਾਓ, ਤਾਂ ਜੋ ਤੁਹਾਡਾ ਟਾਈਮ ਵੀ ਕੀਮਤੀ ਆ, ਉਹ ਵੀ ਨਾ ਵੇਸਟ ਹੋਵੇ ਤੇ ਅਸੀਂ ਵੀ ਜਿਹੜਾ ਆਪਦਾ ਟਾਈਮ ਆ ਉਹ ਸਫਲ ਤੌਰ ਤੇ ਪੇਸ਼ੈਂਟਾਂ ਵਾਸਤੇ ਕੱਢ ਸਕੀਏ।
ਜੀ ਜੀ, ਬਹੁਤ ਬਹੁਤ ਧੰਨਵਾਦ। ਸੋ ਇੱਕ ਵਾਰ ਮੁੜ ਤੋਂ ਇਹੀ ਗੁਜ਼ਾਰਿਸ਼ ਹੈ ਕਿ ਆਪਣੇ ਡਾਕਟਰ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਬਣਨਾ। ਜਿਸ ਤਰੀਕੇ ਨਾਲ ਯੋਧਾ ਜੀ ਨੇ ਦੱਸਿਆ ਕਿ ਜਿਹੜੀ ਪੰਜਵੀਂ ਵੱਡੀ ਗਲਤੀ ਅਸੀਂ ਇਹ ਕਰਦੇ ਹਾਂ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਅਸੀਂ ਆਪਣੀ ਮਰਜ਼ੀ ਕਰ ਲੈਂਦੇ ਹਾਂ, ਕਈ ਵਾਰ ਉਹ ਵੀ ਸਾਨੂੰ ਨੁਕਸਾਨ ਕਰ ਜਾਂਦਾ। ਫਿਲਹਾਲ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਬਾਬਤ ਤੁਹਾਨੂੰ ਪਤਾ ਹੈ ਕਿ ਉਹ ਇਹ ਪੰਜ ਗਲਤੀਆਂ ਕਰਦੇ ਨੇ। ਧੰਨਵਾਦ।